ਕੀਮਾ ਰਾਂਝੇ ਦਾ ਭਤੀਜਾ, ਤਖਤ ਹਜ਼ਾਰੇ ਦਾ ਰਹਿਣ ਵਾਲਾ, ਗੜ੍ਹ ਮੁਗਲਾਣੇ ਦੇ ਸਰਦਾਰ ਰਾਏ ਮੁਬਾਰਕ ਦੀ ਲੜਕੀ ਮਲਕੀ ਦੇ ਨਾਲ ਵਿਆਹਿਆ ਗਿਆ। ਨਿੱਕਿਆਂ ਨਿੱਕਿਆਂ ਦਾ ਵਿਆਹ ਹੋ ਗਿਆ, ਛੋਟਿਆਂ ਛੋਟਿਆਂ ਦਾ। ਆਪਣੇ ਮੁਲਕ 'ਚ ਪਹਿਲਾਂ ਰਿਵਾਜ ਹੁੰਦਾ ਸੀਗਾ ਵੀ ਨਿੱਕਿਆਂ ਨਿੱਕਿਆਂ ਦਾ ਵਿਆਹ ਕਰ ਦਿੰਦੇ, 3, 5, 7, 9, 11, 13, 15, 4 ਸਾਲ 'ਚ ਮੁਕਲਾਵਾ ਲੈ ਕੇ ਆਉਂਦੇ। ਹੁਣ ਦਾ ਰਿਵਾਜ ਹਟ ਗਿਆ, ਲੋਕ ਪੜ੍ਹ ਲਿਖ ਗਏ ਨੇ, ਵਿੱਦਿਆ ਨੇ ਇਨਸਾਨ ਦੇ ਦਿਮਾਗ ਨੂੰ ਰੋਸ਼ਨੀ ਬਖਸ਼ੀ ਹੈ। ਉਸ ਰੋਸ਼ਨੀ ਦੇ ਆਧਾਰ ਤੇ ਇਨਸਾਨ ਹੌਲੀ ਹੌਲੀ ਸਮਾਜ ਦੀਆਂ ਕੁਰੀਤੀਆਂ ਦੂਰ ਕਰਦਾ ਜਾ ਰਿਹਾ। ਪਰ ਜਿੱਥੇ ਅਨਪੜ੍ਹਤਾ ਹੈਗੀ ਹੈ, ਉੱਥੇ ਹਾਲੇ ਵੀ ਉਹੀ 500, 1000, 1500, 2000 ਸਾਲ ਪੁਰਾਣੇ ਉਹੀ ਰੀਤੀ ਰਿਵਾਜ ਉਵੇਂ ਜਿਵੇਂ ਚੱਲੀ ਜਾਂਦੇ ਨੇ। ਆਹ ਹਰਿਆਣੇ ਚਲੇ ਜਾਓ, ਨਾਰਨੌਲ ਵੱਲ ਨੂੰ, ਰਾਜਸਥਾਨ ਚਲੇ ਜਾਓ, ਬੀਕਾਨੇਰ ਵੱਲ ਨੂੰ, ਦੇਖ ਕੇ ਹੈਰਾਨ ਰਹਿ ਜਾਓਗੇ। ਉੱਥੇ ਹਾਲੇ ਵੀ ਨਿੱਕੇ ਨਿੱਕੇ ਬੱਚਿਆਂ ਦਾ ਵਿਆਹ ਕਰ ਦਿੰਦੇ ਨੇ, ਦੁੱਧ ਚੁੰਘਦੇ ਨਿਆਣਿਆਂ ਦਾ ਮੰਗਣਾ ਕਰ ਦਿੰਦੇ ਨੇ। ਸਾਨੂੰ ਕਿਉਂਕਿ ਕਈ ਜਗ੍ਹਾ ਜਾਣ ਦਾ ਮੌਕਾ ਮਿਲਦਾ, ਅਸੀਂ ਕਈ ਜਗ੍ਹਾ ਬੜਾ ਕੁਝ ਦੇਖਿਆ। ਮਲਕੀ ਦਾ ਡੋਲਾ ਗੜ੍ਹ ਮੁਗਲਾਣੇ ਚੱਲਿਆ, ਤਖਤ ਹਜ਼ਾਰੇ ਪੁੱਜਾ। ਇੱਕ ਦਿਨ ਡੋਲਾ ਉੱਥੇ ਰਹਿਣ ਤੋਂ ਬਾਅਦ ਦੂਏ ਦਿਨ ਵਿਦਾ ਹੋ ਕੇ ਵਾਪਸ ਗੜ੍ਹ ਮੁਗਲਾਣੇ ਆ ਗਿਆ। ਇਸ ਦੌਰਾਨ 'ਚ ਨਾ ਕੀਮੇ ਨੇ ਮਲਕੀ ਨੂੰ ਵੇਖਿਆ, ਨਾ ਮਲਕੀ ਨੇ ਕੀਮੇ ਨੂੰ ਵੇਖਿਆ। ਸਮਾਂ ਬੀਤਦਾ ਗਿਆ, ਵਕਤ ਗੁਜ਼ਰਦਾ ਗਿਆ, ਦੋਨੋਂ ਜਣੇ ਜਵਾਨ ਹੋ ਗਏ। ਭਰਪੂਰ ਜਵਾਨੀ ਜਦੋਂ ਦੋਹਾਂ ਤੇ ਆ ਗਈ ਤਾਂ ਦੋਹਾਂ ਦੇ ਹੁਸਨ ਜਵਾਨੀ ਦੀ ਚਰਚਾ ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਣ ਲੱਗੀ। ਮਲਕੀ ਦੀਆਂ ਸਹੇਲੀਆਂ ਮਲਕੀ ਨੂੰ ਆਖਦੀਆਂ ਨੇ, ਅੜੀਏ ਮਲਕੀਏ, ਤੇਰਾ ਕੀਮਾ ਅਸੀਂ ਕੋਰਿਆਂ ਤੇ ਬੈਠਾ ਵੇਖਿਆ ਸੀ, ਆਹਾ ਹਾ ਹਾ ਹਾ, ਬੜਾ ਹੀ ਸੋਹਣਾ ਸੀ, ਹੁਣ ਤਾਂ ਗੱਭਰੂ ਹੋ ਕੇ ਹੋਰ ਵੀ ਸੋਹਣਾ ਲੱਗਦਾ ਹੋਣਾ। ਉਧਰ ਵਿਚੋਲਣ ਜਾ ਕੇ ਕੀਮੇ ਨੂੰ ਆਖਿਆ ਕਰੇ, ਅੜਿਆ ਕੀਮਿਆ, ਤੇਰੀ ਮਲਕੀ ਹਜ਼ਾਰਾਂ ਨਹੀਂ ਬਲਕਿ ਲੱਖਾਂ ਵਿੱਚੋਂ ਇੱਕ ਹੈ। ਵੇਂਹਦਿਆਂ ਸਾਰ ਇਨਸਾਨ ਤਾਂ ਕੀ, ਪਰਿੰਦੇ ਵੀ ਗਸ਼ ਖਾ ਕੇ ਡਿੱਗ ਪੈਂਦੇ ਨੇ। ਲਓ ਜੀ, ਇੱਕ ਦੂਜੇ ਦੇ ਹੁਸਨ ਦੀ ਤਾਰੀਫ ਸੁਣਦੇ ਸੁਣਦੇ, ਇੱਕ ਦੂਜੇ ਨੂੰ ਬਗੈਰ ਦੇਖਿਆਂ ਇੱਕ ਦੂਜੇ ਤੇ ਆਸ਼ਿਕ ਹੋ ਗਏ। ਸਬੱਬੀ ਮੇਲੇ ਹੁੰਦੇ ਨੇ। ਇੱਕ ਵਾਰੀ ਕੀਮਾ ਜਾ ਰਿਹਾ ਗੜ੍ਹ ਮੁਗਲਾਣੇ ਨੂੰ, ਰਸਤੇ ਦੇ ਵਿੱਚ ਇੱਕ ਖੂਹ ਦੇ ਉੱਤੇ ਕੁਝ ਕੁੜੀਆਂ ਪਾਣੀ ਭਰਦੀਆਂ ਨੇ, ਉਹਨਾਂ ਵਿੱਚ ਮਲਕੀ ਵੀ ਸੀ। ਮਲਕੀ ਦਾ ਹੁਸਨ ਵੇਖ ਕੇ ਕੀਮਾ ਉੱਥੇ ਖਲੋ ਗਿਆ। ਉਹਦੇ ਪੈਰਾਂ ਨੂੰ ਵੱਜੀ ਹੁਸਨ ਦੀ ਜ਼ੰਜੀਰ, ਇੱਕ ਕਦਮ ਵੀ ਅਗਾਂਹ ਨਾ ਪੁੱਟ ਸਕਿਆ। ਪਾਣੀ ਪੀਣ ਦੇ ਬਹਾਨੇ ਖੂਹ ਤੇ ਜਾਂਦਾ, ਪਾਣੀ ਮੰਗਦਾ ਉਹਨਾਂ ਕੁੜੀਆਂ ਤੋਂ, ਤਾਂ ਉਹਨਾਂ ਕੁੜੀਆਂ ਦੀ ਸਰਦਾਰ, ਉਹ ਹੁਸਨ ਦੀ ਮਲਕਾ, ਮਲਕੀ ਨੂੰ ਤੋੜ ਕੇ ਜਵਾਬ ਦਿੰਦੀ ਏ, ਜ਼ਰਾ ਗੌਰ ਨਾਲ ਸੁਣਨਾ ਏ।
ਓ ਓ ਓ ਹਾਏ, ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ। ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਮਲਕੀ ਖੂਹ ਦੇ ਉੱਤੇ ਭਰਦੀ ਸੀ ਪਈ ਪਾਣੀ, ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਓ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ। ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ, ਤੂੰ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ, ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ। ਬਈ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ, ਹਾਏ ਤੇਰੇ ਜੋਬਨਾਂ ਦੇ ਲੈਣ ਨੀ ਨਜ਼ਾਰੇ। ਪੱਲਾ ਨਾ ਕਰ ਐਵੇਂ ਚੁੰਨੀ ਸਾੜ ਦਵੇਂਗੀ ਨੀ ਕੁੜੀਏ, ਪੱਲਾ ਨਾ ਕਰ ਐਵੇਂ ਚੁੰਨੀ ਸਾੜ ਦਵੇਂਗੀ ਨੀ ਕੁੜੀਏ। ਤੇਰੇ ਕੁੰਡ ਵਿੱਚ ਬਲਦੇ ਦਿਖਦੇ ਦੋ ਅੰਗਿਆਰੇ। ਓ।
ਓ ਮਲਕੀ ਕਹਿੰਦੀ ਸ਼ਮਲੇ ਵਾਲਿਆ ਵੇ ਰਾਹੀਆ, ਪਾਣੀ ਪੀਣ ਦੇ ਨਾ ਦਿਸਦੇ ਤੇਰੇ ਚਾਲੇ, ਪਾਣੀ ਪੀਣ ਦੇ ਨਾ ਦਿਸਦੇ ਤੇਰੇ ਚਾਲੇ। ਤੂੰ ਕੁੜੀਆਂ ਵੇਖ ਕੇ ਐਵੇਂ ਖੂਹ ਵੱਲ ਭੱਜਾ ਓ ਵੇ, ਲੋਭੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦੁਆਲੇ, ਲੋਭੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦੁਆਲੇ। ਤੂੰ ਤਾਂ ਜਾਪੇ ਕਿਸੇ ਹੀਰ ਦਾ ਢੰਡਾਊ ਵੇ, ਰਾਂਝੇ ਵਾਂਗ ਕੱਛੇ ਵੰਝਲੀ ਕੰਨੀਂ ਵਾਲੇ, ਰਾਂਝੇ ਵਾਂਗ ਕੱਛੇ ਵੰਝਲੀ ਕੰਨੀਂ ਵਾਲੇ। ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ। ਉਹ ਫੜ ਕੇ ਕਰ ਦਊ ਤੈਨੂੰ ਅਕਬਰ ਦੇ ਹਵਾਲੇ।
ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ, ਹਾਏ ਓ ਰਾਹੀ ਕਹਿੰਦਾ, ਰਾਹੀ ਕਹਿੰਦਾ, ਰਾਹੀ ਕਹਿੰਦਾ ਕਿਉਂ ਪਰਦੇਸੀਆਂ ਨੂੰ ਤਾੜੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਤੂੰ ਐਵੇਂ ਮਾਣ ਜਵਾਨੀ ਜੋਬਨ ਦਾ ਨੀ ਕਰਕੇ, ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ। ਹੋ ਓ ਛੰਨਾ ਨਹੀਂ ਤੇ ਸਾਨੂੰ ਚੱਪੇ ਨਾਲ ਪਿਆ ਦੇ, ਤੇਰੇ ਹੱਥੋਂ ਨਾਜੂ ਪੀ ਲਗੇ ਬੁੱਕ ਭਰ ਕੇ, ਬਈ ਤੇਰੇ ਹੱਥੋਂ ਨਾਜੂ ਪੀ ਲਗੇ ਬੁੱਕ ਭਰ ਕੇ, ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਪਾਣੀ ਲਾਲ ਸ਼ਰਾਬ ਬਣ ਗਿਆ ਜਾਪੇ ਪਰੀਏ, ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ, ਤੇਰੇ ਮਹਿੰਦੀ ਦੇ ਲਿਸ਼ਕਾਰੇ ਕੋਲੋਂ ਡਰ ਕੇ, ਓ ਬਿਜਲੀ ਬੱਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਬਿਜਲੀ ਬੱਦਲਾਂ ਓਹਲੇ ਨਿੰਮੀ ਨਿੰਮੀ ਚਮਕੇ ਨੀ ਮੁਟਿਆਰੇ, ਤੂੰ ਜਦ ਹੱਸਨੀ ਐ ਪੱਲੇ ਦਾ ਓਹਲਾ ਕਰਕੇ। ਓ
ਸੁਣ ਵੇ ਰਾਹੀਆ ਨਾ ਪਰਦੇਸੀ ਝੇੜੇ ਕਰਦੇ ਵੇ, ਜਿੰਨਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ, ਜਿੰਨਾ ਹੋਵੇ ਆਪਣੀ ਮੰਜ਼ਿਲ ਉੱਤੇ ਜਾਣਾ, ਤੂੰ ਤਾਂ ਆਪਣਿਆਂ ਦੇ ਵਾਂਗੂ ਮੇਰਾ ਕਰ ਦੇਵੇ, ਮੱਲੋ ਮੱਲੀ ਪੈਂਦਾ ਜਾਵੇਂ ਮੱਲ ਸਰਾਣਾ, ਮੱਲੋ ਮੱਲੀ ਪੈਂਦਾ ਜਾਵੇਂ ਮੱਲ ਸਰਾਣਾ, ਕੀ ਏ ਨਾ ਤੇਰਾ ਇੱਥੇ ਸਾਕਾਦਾਰੀ ਵੇ, ਦੱਸ ਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ, ਉਹ ਦੱਸ ਖਾਂ ਰਾਹੀਆ ਤੇਰਾ ਕਿਹੜਾ ਵਤਨ ਟਿਕਾਣਾ, ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ, ਮੈਨੂੰ ਮੁੜ ਮੁੜ ਪਵੇ ਭੁਲੇਖਾ ਕਿਸੇ ਸ਼ੌਕੀਨ ਦਾ ਮੁੰਡਿਆ, ਉਹ ਜਿਹਦਾ ਨਾਂ ਨਹੀਂ ਲੈਣਾ ਨਾ ਮੈਂ ਉਸ ਨੂੰ ਜਾਣਾ ਈ ਓ।
ਸੁਣ ਮੁਟਿਆਰੇ ਮੈਂ ਮਲਕੀ ਦਾ ਗੱਭਰੂ ਕੀਮਾ, ਹਾਏ ਹਾਏ। ਓ ਸੁਣ ਮੁਟਿਆਰੇ, ਸੁਣ ਮੁਟਿਆਰੇ, ਸੁਣ ਮੁਟਿਆਰੇ ਮੈਂ ਮਲਕੀ ਦਾ ਗੱਭਰੂ ਕੀਮਾ, ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ, ਮੇਰਾ ਵਤਨ ਏ ਰਾਂਝੇ ਵਾਲਾ ਤਖਤ ਹਜ਼ਾਰਾ, ਗਲ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਗਲ ਮੁਗਲਾਣੇ ਰਾਏ ਮੁਬਾਰਕ ਦੇ ਘਰ ਜਾਣਾ ਮੈਂ ਅੜੀਏ, ਤੂੰ ਵੀ ਦੱਸ ਦੇ ਮੈਨੂੰ ਆਪਣਾ ਨਾਮ ਪਿਆਰਾ। ਓ ਓ।
ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ, ਸੁਣ ਕੇ ਸ਼ਰਮ ਦੀ ਲਾਲੀ ਮੂੰਹ ਦੇ ਉੱਤੇ ਆਈ ਵੇ। ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ, ਇੰਨਾ ਕਹਿੰਦੀ ਮਲਕੀ ਖੂਹ ਤੋਂ ਕਰੇ ਕਿਨਾਰਾ। ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ, ਮੈਂ ਨਹੀਂ ਦੱਸਣਾ ਕਿ ਮੈਂ ਹੀ ਹਾਂ ਤੇਰੀ ਮਲਕੀ ਵੇ ਮੁੰਡਿਆ। ਤੂੰ ਆਪਣੀ ਸੱਸ ਕੋਲੋਂ ਹਾਲ ਪੁੱਛੀ ਜਾ ਸਾਰਾ ਈ ਓ।